ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਅਹੁਦਾ ਦੱਸ।
ਬਸ ਨਿਸ਼ਾਨ ਸਾਹਿਬ ਬੁੱਢਾ ਸਾਹਿਬ। ਇੱਕ ਵਾਰ ਮੁੜ ਸਮੁੱਚੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ, ਮੇਲੇ ਦੀਆਂ ਜਿਹੜੀਆਂ ਤਿਆਰੀਆਂ ਏ, ਕਿੰਨੀ ਤਰੀਕ ਨੂੰ ਮੇਲਾ ਮਨਾਇਆ ਜਾ ਰਿਹਾ ਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ?
ਤੇ ਬਾਰਾਂ
ਸਭ ਤੋਂ ਪਹਿਲੀ ਗੱਲ ਕਿ ਅਸੀਂ ਵਡਭਾਗੜੇ ਹਾਂ ਕਿ ਸਾਨੂੰ ਸਾਰੀਆਂ ਸੰਗਤ ਤੋਂ ਸਾਹਿਬ ਜੋੜ ਮੇਲਾ ਮਨਾਉਣ ਦਾ ਅਵਸਰ ਪ੍ਰਾਪਤ ਹੋਇਆ।
ਜਿੰਨੀਆਂ ਲਿਖਾਈ ਗਿਆਰਾਂ ਤੇ ਦੋ ਦਸ ਕੀਤੀਆਂ ਦੋ।
ਸਿੱਖਾਂ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਐਗਜ਼ੈਕਟਿਵ ਕਮੇਟੀ ਤਥਾ ਸਬ ਕਮੇਟੀ ਆਦਿ ਦੇ ਵੱਲੋਂ ਸਮੁੱਚੀਆਂ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਮਿਸ਼ਨਰੀ ਕਾਲਜ, ਸਭਾ ਸੁਸਾਇਟੀਆਂ ਅਤੇ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਐਤਕੀ ਵਾਰ ਵੀ ਵੀਹ, ਇੱਕੀ, ਬਾਈ ਅੱਸੂ ਦੇ ਮੁਤਾਬਕ ਪੰਜ, ਛੇ, ਸੱਤ ਅਕਤੂਬਰ ਨੂੰ ਸਾਲਾਨਾ ਜੋੜ ਮੇਲਾ ਬੜੇ ਪਿਆਰ ਉਤਸ਼ਾਹ ਸਹਿਤ ਮਨਾਇਆ ਜਾ ਰਿਹਾ ਹੈ।
ਇਹ ਤੇ ਇਹ ਇਹ ਡਬਲ ਕੱਟਣਾ ਹੋਊ ਦੇ ਯਾਰ ਨੂੰ ਤੇ ਮੈਂ ਸਾਹਮਣੇ ਦੱਸਿਆ ਵੀ ਇੰਨੇ ਪੈਸੇ ਦੇ ਗਏ ਲੱਗੇ ਸੀ, ਮੈਂ ਦੱਸਿਆ ਉਹਨੂੰ ਤਾਂ। ਅੱਜ ਉਹਨਾਂ ਦਾ ਦਸ ਲਾਈਆਂ ਨਾ, ਬਾਰਾਂ ਤੋਂ ਉਨੀਆਂ ਕਰਤੀਆਂ ਅੱਜ ਯਾਰ। ਫਿਰ ਉਹ ਆਂਦੇ ਵੀ
ਔਰ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਦੀ ਮੈਨੇਜਮੈਂਟ ਜਿਹੜੀ ਹੈ, ਸਾਡੇ ਸਤਿਕਾਰਯੋਗ ਮੈਨੇਜਰ ਸਰਦਾਰ ਸਰਬਦਿਆਲ ਸਿੰਘ ਜੀ, ਜੋ ਮੇਰੇ ਖੱਬੇ ਹੱਥ ਬੈਠੇ ਹੋਏ ਨੇ, ਇਧਰ ਸੱਜੇ ਹੱਥ ਜਿਹੜੇ ਨੇ ਉਹ ਮੀਤ ਮੈਨੇਜਰ ਸਰਦਾਰ ਗੁਰਜੀਤ ਸਿੰਘ ਜੀ ਹੁਣੀ ਬੈਠੇ ਨੇ ਠੱਟੇ ਤੋਂ।
ਹਾਂ ਆਹ ਬਬਲ ਨਾਲ ਉਹ ਜੀਟਰ ਤੇ ਅੱਜ ਜੀਟਰ ਤੇ ਯਾਰ, ਜੀਟਰ ਤੇ ਕੈਂਸਲ ਕਰਕੇ ਆਏ, ਉਦੋਂ ਜੀਟਰ ਚੜਾਉਣਾ। ਨਹੀਂ, ਉਹ ਕੈਂਸਲ ਕਰਦਾ ਨਾ ਵਿਖਾਵਾਂ, ਆਪਾਂ ਚੈੱਕ ਕਰਾਉਣਾ ਅੱਜ ਹੀ।
ਸੋ ਇਸ ਤਰ੍ਹਾਂ ਸਾਰਾ ਸਾਡਾ ਸਟਾਫ ਜਿਹੜਾ ਗੁਰਦੁਆਰਾ ਸਾਹਿਬ ਜੀ ਦਾ ਇੱਕ ਟੀਮ ਵਰਕ ਕਰਦੇ ਹੋਏ ਜਿਹੜੀਆਂ ਸੰਗਤਾਂ ਦੂਰ ਦਰਾਡੇ ਤੋਂ ਚੱਲ ਕੇ ਆਉਣ, ਉਹਨਾਂ ਦੀ ਰਹਾਇਸ਼ ਵਾਸਤੇ ਔਰ ਉਹਨਾਂ ਦੇ ਪ੍ਰਬੰਧ ਕਰਨਾ, ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਚੱਲਦਿਆਂ ਹੋਇਆਂ ਤਕਰੀਬਨ ਸਾਡੀਆਂ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਨੇ।
ਇੰਸਪੈਕਟਰ ਇੱਥੇ।
ਔਰ ਸਾਨੂੰ ਦੱਸਦਿਆਂ ਖੁਸ਼ੀ ਵੀ ਹੁੰਦੀ ਹੈ ਕਿ ਇਹ ਮੇਲਾ ਕਦੇ ਇੱਕੀ ਬਾਈ ਅੱਸੂ ਨੂੰ ਮਨਾਇਆ ਜਾਂਦਾ ਸੀ, ਕੁਝ ਸਾਲਾਂ ਤੋਂ ਵੀ ਇੱਕੀ ਬਾਈ ਅੱਸੂ ਇੱਕ ਦਿਨ ਦਾ ਵਾਧਾ ਹੋਇਆ, ਪਰ ਅੱਜ ਜੋ ਸੰਗਤਾਂ ਦੇ ਅੰਦਰ ਉਤਸ਼ਾਹ ਆਪਾਂ ਦੇਖ ਰਹੇ ਹਾਂ, ਤਕਰੀਬਨ ਇੱਕ ਤਰੀਕ ਤੋਂ ਇਹ ਸਾਲਾਨਾ ਜੋੜ ਮੇਲਾ ਜਿਹੜਾ ਆਰੰਭ ਹੋ ਜਾਂਦਾ, ਦਸ ਕੁ ਦਿਨ ਤੱਕ ਰਹੇਗਾ, ਜਿਹਦੇ ਵਿੱਚ ਘੱਟ ਤੋਂ ਘੱਟ ਪੰਜ ਤੋਂ ਸੱਤ ਲੱਖ ਦੇ ਕਰੀਬ ਜਿਹੜੀ ਆ ਸੰਗਤ ਨਤਮਸਤਕ, ਔਰ ਇੰਨੀ ਸੰਗਤ ਜਿਹੜੀ ਹੈ ਉਹਦੇ ਵਾਸਤੇ ਸਮੂਹ ਸਭਾ ਸੁਸਾਇਟੀਆਂ ਦੇ ਵਿੱਚ ਵੀ ਬੜਾ ਕਿ ਅਸੀਂ ਆਈ ਹੋਈ ਸੰਗਤ ਨੂੰ ਜੀਓ ਆਇਆਂ ਕਿਵੇਂ ਕਹਿਣਾ ਹੈ, ਅਦਬ ਸਤਿਕਾਰ ਕਿਵੇਂ ਕਰਨਾ ਹੈ। ਇੱਕ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਚਾਰ ਅਕਤੂਬਰ ਵਾਲੇ ਦਿਨ ਸਾਢੇ ਦਸ ਵਜੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਪੰਜ ਅਕਤੂਬਰ ਨੂੰ ਤਕਰੀਬਨ ਅੱਠ ਵਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਰਵਾਨਾ ਹੋਵੇਗਾ, ਜੋ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੈ ਝਬਾਲ, ਮਾਈ ਭਾਗੋ ਜੀ ਔਰ ਬੀਬੀ ਵੀਰੋ ਜੀ ਦੇ ਅਸਥਾਨ ਤੇ ਜਾਵੇਗਾ। ਉੱਥੋਂ ਦਰਸ਼ਨ ਦੀਦਾਰ ਕਰਦੀਆਂ ਸੰਗਤਾਂ ਨਿੱਕੀ ਝਬਾਲ ਦੇ ਰਾਹੀਂ ਠੱਠੇ ਮੋੜ ਤੋਂ ਹੁੰਦੀਆਂ ਹੋਈਆਂ ਮੁੜ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ, ਔਰ ਇਸੇ ਹੀ ਦਿਨ ਬਾਅਦ ਦੁਪਹਿਰ ਦੀਵਾਨ ਸੱਜਣਗੇ ਜੋ ਰਾਤ ਭਰ ਤੱਕ ਚੱਲਣਗੇ। ਛੇ ਅਕਤੂਬਰ ਵਾਲੇ ਦਿਨ ਸਾਢੇ ਅੱਠ ਵਜੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੰਪੂਰਨਤਾ ਹੋਵੇਗੀ ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਾਵਨ ਕਿਸੇ ਵਿੱਚ ਸ਼ੋਭਨੀ ਕਰ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸਾਰੀਆਂ ਸੰਗਤਾਂ ਹਰਜਸ ਕਰਦਿਆਂ ਸ੍ਰੀ ਦਰਬਾਰ ਸਾਹਿਬ ਸਰੋਵਰ ਦੀਆਂ ਪਰਿਕਰਮਾ ਕਰਦੀਆਂ ਹੋਈਆਂ ਦੀਵਾਨ ਹਾਲ ਵਿਖੇ ਪਹੁੰਚਣਗੀਆਂ। ਔਰ ਇਹਨਾਂ ਸਮਾਗਮਾਂ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ, ਵੱਖ-ਵੱਖ ਸਕੂਲਾਂ ਕਾਲਜਾਂ ਦੇ ਬੱਚਿਆਂ ਦੇ ਵੱਲੋਂ ਗੱਤਕੇ ਦੇ ਜੌਹਰ ਵੀ ਦਿਖਾਏ ਜਾਣਗੇ ਔਰ ਬੈਂਡ ਦੇ ਨਾਲ ਵੀ ਜਿਹੜਾ ਮਾਨ ਸਨਮਾਨ ਜਿਹੜਾ ਹੋਵੇਗਾ। ਤੇ ਛੇ ਅਕਤੂਬਰ ਤੋਂ ਲੈ ਕੇ ਸੱਤ ਅਕਤੂਬਰ।